ਹੈਲੋ ਮਿੱਤਰੋ, ਕਿਵੇਂ ਹੋ ਸਾਰੇ? ਘੈਂਟ ਹੋ ਆਪਾਂ ਪੂਰੇ ਘੈਂਟ ਆ। ਯਾਰ ਇਸਕੀ ਫੁੱਟ ਗਈ ਅੱਖ, ਇਹ ਦੇਖੋ इसकी ਅੱਖ ਫੁੱਟ ਗਈ ਯਾਰ, ਦੇਖੋ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ, <laughs> ਟੀਰਾ ਸਾ ਲੱਗ ਰਿਹਾ इसका यार, शीशा ਫੁੱਟ ਗਿਆ, ये ਦੇਖੋ। ਮੈਂ ਕਿਹਾ ਇਸਮੇਂ ਅੱਖਾਂ ਪਾਵਾਂਗੇ। ਪਹਿਲਾਂ ਮੈंने ਸਪਲੈਂਡਰ ਪਾਈ ਵੀ थी भाई, मैं ਤੁਹਾਨੂੰ ਦਿਖਾਵਾਂ ਕੌਣ ਸੀ ਲਾਈਟ ਪਾਈ ਵੀ थी इसमें ਨਾ। ਇੱਕ ਯਾਰ ਦੋਸਤਾਂ ਪੜੀ थी, ਉਸ ਪਰ ਤੇ ਠਹਿ ਲਿਆ, ਇੱਕ ਮੇਰੇ ਪਾਸ ਹੈਗੀ थी, ਨਹੀਂ ਮੈਂ ਨਵੀਂ ਲਿਆਂਦਾ। ਫਿਰ ਮੈਂ ਕਿਹਾ ਚੱਲ ਪੜੀ ਦੀ ਮੈंने, ਮੈਂ ਵੀ ਨਹੀਂ ਪੜੀ, ਮੈਂ ਕਿਹਾ ਮੈਂ ਵੀ ਖਰਾਬ ਜਾਵਾਂਗੀ, ਨਹੀਂ ਚੱਲਾਂ ਤਾਂ ਹੈ। ਬਾਕੀ ਮੈंने ਚਲਾ ਕੇ ਵੀ ਦੇਖੀ ਕਦੀ ਕੀ ਪੜੀ ਹੈ। ਦੇਖੋ ਇਹ ਇਹ ਵਾਲੀ ਲੱਟ, ਇਹ ਇਹ ਦੇਖੋ एक ये होगी, इसमें सैनी लिखा हुआ यार, ये उतारूंगा या फिर बाद में फार्म की प्लेट लगवाऊंगा, फैनी फार्म बन जाएगा। देखो ना दोए, मैं कह दोए पाऊंगा ना, वो भी यार पड़ी रहांगी ना। मैं कहा चल इन्नू लावां फिर, मैं कहा तो पड़ी हो, चल ਵਧੀਆ ਹੋਇਆ ਫੁੱਟ ਗਈ, ਨਾਲੇ ਇਸੀ ਬਹਾਨੇ ਪੜ ਜਾਂਗੀ ਨਾ। ਪਹਿਲਾਂ ਮੇਰੀ ਸਲਾਹ ਦੀ ਬਦਲਨੇ ਕੀ, ਮੈਂ ਕਿਹਾ ਚੱਲ ਯਾਰ ਸ਼ੀਸ਼ਾ ਹੀ ਫੁੱਟ ਗਿਆ, ਪਤਾ ਨੀ ਕਿੱਧਰੋਂ ਫੁੱਟਿਆ ਯਾਰ ਇਹ। ਹੁਣ ਤੁਹਾਨੂੰ ਲੈ ਕੇ ਕਿੱਧਰੋਂ ਲਾਈਏ, ਚੈੱਕ ਕਰੋ ਮਿੱਤਰੋ, ਚੈੱਕ ਕਰੋ ਚੈੱਕ, ਜੈਰੀ ਲਾ ਗਈ ਐਨ, ਜੈਰੀ ਵਧੀਆ ਲਾ ਗਈ ਪਾਈ ਵੀ ਐਨ। ਇਹਨੂੰ ਕਰਾਂ ਅੱਜ ਫਿੱਟ। ਬਾਕੀ ਯਾਰ ਦੇਖਾਂ ਤਲਾ ਤਾਰੂੰ ਯਾਰ ਸਾਰਾ ਸੁੱਧਾ ਜਿਹਾ ਇਸਕਾ, ਪਹਿਲਾਂ ਇਹਨੂੰ ਬਾਲ ਕਾ ਦੇਖੂਗਾ ਬਲ ਵੀ ਰਹੀ ਕਿ ਨਹੀਂ, ਕਦੀ ਨਵੀਂ ਲੈਣੀ ਪੜਾ ਫਿਰ। ਬਾਕੀ ਨਵੀਂ ਲਿਆਵਾਂਗੇ ਜੇ ਨਾ ਬਲੀ, ਕੋਈ ਚੱਕਰ ਨਹੀਂ ਹੈ। ਬਾਕੀ ਇਹਨੂੰ ਬਾਲ ਕਾ ਦੇਖਾਂ ਯਾਰ। ਇਹ तो खुल नहीं रहा, मर जाना ਇਹ। ਬਾਕੀ ਨੂੰ ਖੋਲ ਕੇ ਮਿਲੂ ਯਾਰ, ਬਹੁਤ ਟਾਈਟ ਹੋ ਗਿਆ ਇਹ ਤਾਂ। ਇਹ ਤਾਂ ਦਿਆ ਖੋਲ, ये खोलना पड़ा यार सारा जुगाड़ इसका। चल खोलना भाई, और क्या करांगे मुझे यार नहीं फिट हो जा। चल देखा कोई जुगाड़ ले, पहले इन्हों बाल का देखा ना बल भी रही क्या ना। एक मिनट खरी थी ले, ये तो खुल गया, खुला ही पड़ा था क्या, ਹੱਥ ਲਾਣੇ की देर ਜਦੀ ਖੁੱਲ ਗਿਆ। ਲੈ ਬਾਈ ਇਹਨੂੰ ਚਲੇਗਾ ਦੇਖਾਂ ਪਹਿਲਾਂ ਤਾਂ, ਬਾਕੀ ਤੁਹਾਨੂੰ ਲੈ ਕੇ ਮਿਲੂ ਯਾਰ। ਲੈ ਬਾਈ ਦੇਖਾਂ ਚਲੇਗਾ ਇਹਨੂੰ, ਬਲ ਗਈ, ਚਲਦੀ ਹੋਣੀ ਤਾਂ ਵੈਸੇ ਉਹ नहीं पड़ी थी यार। चेक करो इसकी ये ਜਿਹੜੀ ਲਾਲ ਇੰਡੀ ਬਲੀ, इसका भी जुगाड़ करना। इसकी तार लगा हुआ यार, ये देखो ये ये दिख रही होनी, देख लग लाल जी, यो ये देखी यो करा इसके चक्कर में करना पड़ रहा है चेंज। ये भी बड़ा भी बड़ा ही है तो नमी होती है यार, ये तो बड़ा ही है। ये इसका डर था मन्नू मैं यो ना बड़ा। चल ਬਾਕੀ ਨੂੰ ਤਾਰਾਂ ਤਲਾ ਇਹਨੂੰ ਫਿੱਟ ਕਰਾਂ ਫਿਰ ਇਸ ਮੈਂ ਦੇਖਾਂ ਯਾਰ ਕਿੱਧਰੋਂ ਹੋਵਾਂਗੀ। ਪਾਸ ਮਾਰਾ ਦੇਖਾਂ ਯੋ ਮਾਰਾ ਰੇ ਮਾਰਾ, ਬਸ ਚਲ ਬਾਕੀ ਨੂੰ ਯਾਰ ਖੋਲੂ, ਦੇਖਾ ਜੇ ਤਾਂ ਨਹੀਂ ਫਿੱਟ ਹੋ ਗਈ, ਨਹੀਂ ਵੀ ਸਹੀ ਨਹੀਂ ਖੋਲਾਂ ਇਹਨੂੰ। ਬਾਕੀ ਤੁਹਾਨੂੰ ਇਹਨੂੰ ਇਹਦੀ ਅੱਖਾਂ ਹੀ ਤਾਰੂ ਪਹਿਲਾਂ, ਫਿਰ ਮਿਲਾਂ ਤੁਹਾਨੂੰ, ਫਿਰ ਫਿੱਟ ਕਰਾਂਗੇ, ਨਹੀਂ ਤਾਂ ਔਖੀ ਹੋਵੇਗੀ ਉਹ। ਲੈ ਮਿੱਤਰੋ, ਬੰਦਾ ਮੰਗਾਇਆ, ਪੇਚਕਸ ਤਾਂ ਹੈ ਨਹੀਂ ਤਾਂ ਪੇਚਕਸ ਮੰਗਵਾਇਆ ਪਹਿਲਾਂ। ਚੱਲ ਖਲਵਾਓ ਲਾਈਟਾਂ ਇਹ ਪਾਵਾਂਗੇ।
क्या
ਉਹ ਫੁੱਟ ਗਿਆ ਯਾਰ ਸੀਸਾ ਉਸਕਾ,
कौन सी है?
ਸੱਠ का शीशा फुट गया इसका। आया ਖਲਵਾ, ਇਹਨੂੰ ਤਲੀ ਤਾਰਾਂਗੇ ਯਾਰ। ਹਾਂ, ਬਹੁਤ ਟਾਈਟ ਹੈ ਤਾਂ। ਬਾਕੀ ਨੂੰ ਖੋਲ ਕੇ ਮਿਲਾਂ ਤੁਹਾਨੂੰ, ਇਹ ਖੋਲਣਾ ਪਹਿਲਾਂ ਤਾਂ। ਲੈ ਬਾਈ, ਉਹ ਤਾਂ ਦਿਆ ਤਾਰ ਕੱਢ ਲਈ ਬਾਹਰ, ਉਹ ਕੱਢੇ ਤਾਰ ਕੱਢੇ ਇਸਕਾ, ਖੋਲੇ ਤਾਂ ਖੋਲਿਆ ਨਹੀਂ। ਚਲੇ ਚੱਲ ਇਸਾ ਫਿੱਟ ਕਰਾਂ ਬਾਈ, ਅੱਖਾਂ ਤਾਰ ਲਈ ਇਸਕੀ, ਇਹ ਕਰ ਦਿਆ ਅੰਧਾ।
यो छड़ गया खाड़ा है।
ਇਹ ਬਣਾਵਾਂ ਇਸਕੀ ਚੀਲ ਕੀ ਨਿਗਾਹ ਆਣ ਦੇ। ਮਿਲ ਗਈ ਪੱਤੀ, ਚੱਲਿਆ ਫਿਰ ਪੱਤੀ ਢੂੰਡ ਕੇ ਦੋ ਪੱਤੀ। ਚੱਲ ਬਾਅਦ ਮੈਂ ਲਾ ਦੇ, ਬਾਅਦ ਮੈਂ ਦੇਖ ਲੈ, ਪਹਿਲਾਂ ਇਹ ਪਾਵਾਂ ਲਾਈਟਾਂ ਇਸਕੀ, ਦੇਖਾ ਕਿੱਥੋਂ ਪੜਾਂਗੀ ਯਾਰ, ਫਿੱਟ ਆਵਾਂਗੀ ਕਿ ਨਹੀਂ ਵੀ ਆਵਾਂਗੀ, ਕੁਛ ਨਹੀਂ ਪਤਾ। ਇਹ ਵੀ ਪੈ ਦੇਂਗੇ, ਚੱਲ ਸਾਹਿਬ आप देखी जाएगी। ये करते हैं फिट, फिर ਦਿਖਾਵਾਂ ਤੁਹਾਨੂੰ।
बड़ा दिन चेक करी पहले ट्रैक्टर माल करना।
ਹਾਂ ਹਾਂ, ਬਣ ਲਈ ਬਈ। ਲੈ ਬਈ, ਉਹ ਕਰਤੇ ਖਾਨਾ ਖਾਲੀ, ਇਹ ਕੱਢ ਦੇ ਟੁੱਟੀ ਵੀ। ਸਪਰਿੰਗ ਜੀ ਕਿੱਧਰੋਂ ਭਾਈ, इसमें तो कोई है नहीं ਸਪਰਿੰਗ ਸੁੰਗ ਵਾਲਾ ਸਿਸਟਮ। ਲੈ ਵੀਰ, ਇਹ ਪਾਵਾਂ इसमें ਲਾਈਟ ਨੇ, ਇਹ ਜ਼ਿਆਦਾ ਅੰਦਰ ਚਲੀ ਜਾਵਾਂਗੀ, ਪਰ ਇਨਕੇ ਪਿੱਛੇ ਕੁਛ ਲਾਣਾ ਪੜੇਗਾ ਮੈਨੂੰ। ਪੱਤੀਆਂ ਖੋਲਣਾ ਹੈ, ਖੋਲਣੀ ਪੜੇਗੀ ਪੱਤੀਆਂ। ਇਹ ਦੇਖਿਓ, ਇਹ ਤਾਂ ਗਈ ਹੈ ਨਾ, ਇਹ ਥੋੜੀ ਜਿਹੀ ਬਾਹਰ ਨੂੰ ਕੱਢ ਕੇ ਅਸੀਂ ਪਿੱਛੇ ਫੋਮ ਲਾ ਦੇਂਗੇ, ਫਸ ਜਾਏਗੀ ਨਾ तो यार। ਸਾਈਡ में नट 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 फंसा देंगे, चाइनीज पेच है, समझ गया। ਬਾਕੀ ਤੁਹਾਨੂੰ ਫਿੱਟ ਕਰਕੇ ਮਿਲਾਂਗੇ, ਦੇਖੋ ਕੈਸੀ ਲੱਗ ਰਹੀ यो यार, ਫਿੱਟ ਨਹੀਂ ਹੈ। ਚੱਲ ਇਹਨੂੰ ਕਰਾਂ ਫਿਰ ਫਿੱਟ, ਫਿਰ ਦਿਖਾਵਾਂ ਤੁਹਾਨੂੰ। ਇਹ ਦੇਖ, ਲੱਗ ਰਹੀ ਜ਼ਹਿਰੀ ਹੈ ਨਾ ਭਾਈ, ਉਹ ਤਾਂ ਫਿੱਟ ਹੈਗੀ ਨਹੀਂ, ਪਰ ਇਹ ਥੋੜੀ ਜਿਹੀ ਅੰਦਰ ਜਾ ਰਹੀ ਜ਼ਿਆਦਾ, ਇਸਕਾ ਜੁਗਾੜ ਲਾਵਾਂ ਯਾਰ ਕੁਛ। ਇਹ ਦੇਖੋ, ਥੋੜੀ ਜ਼ਿਆਦਾ ਅੰਦਰ ਆ, ਇਹ ਤਾਂ ਐਨ ਓਕੇ ਆਈ ਆ। ਇਹ ਇਸਕਾ ਸੀਸਾ, ਇਹ ਇਹ ਚੈੱਕ ਕਰੋ, ਦੇਖੋ ਐਨ ਓਕੇ ਆਈ ਹੈ ਐਨ ਪ੍ਰੋਪਰ, ਇਹ ਪਰ ਅੰਦਰ ਚਲੀ ਗਈ ਜ਼ਿਆਦਾ। ਇਹ ਦੇਖੋ, ਇਸਾ ਕਰਾਂ ਜੁਗਾੜ ਹੀ ਇਸਕੇ ਤਾਂ ਓਕੇ ਲੱਗੀ ਐ ਨਾ, ਇਸ ਨੂੰ ਪੱਕੀ ਕਰ ਦੇਂਗੇ। ਬਸ ਫਿਰ ਇੱਕ ਲਿਆ ਅੰਦਰ ਪੈਟਕ ਪੜੇ ਆ, ਉਸਮੇਂ ਲਿਫਾਫਾ ਟੰਗ ਰਿਹਾ, ਲਿਫਾਫੇ ਮੈਂ ਤੇ ਲਿਆ ਜਾ। ਇਹੋ ਪੱਕੀ ਕਰਕਾ ਇਸ ਨੂੰ ਪੱਕੀ ਕਰ ਦੇ ਇੱਕ ਸਾਈਡ ਕੀ ਨੂੰ, ਔਰ ਫਿਰ ਇਸਕਾ ਜੁਗਾੜ ਲਾਵਾਂ ਕੁਛ। ਫਿਰ ਲਾ ਰਿਹਾ ਜੁਗਾੜ, ਦੇਖੋ ਕਿਆ ਬਣਾਵਾਂ। ਇਹਨੂੰ ਪੱਤੀਆਂ ਖੋਲ ਖੂਲ ਜੀ ਕਰਨਾ, ਇਨਕੇ ਤੇ ਜੁਗਾੜ ਲਾਵਾਂ ਕੁਛ। ਮਗਰ ਤੁਹਾਨੂੰ ਪੱਕੀ ਕਰ ਇੱਕ ਤਾਂ ਕਰਦੀ ਦੀ ਫਿੱਟ, ਐਨ ਓਕੇ ਹੋ ਗਈ ਉਹ ਤਾਂ, ਇਹ ਤਾਂ ਐਨ ਫਿੱਟ ਹੋ ਗਈ। ਉਹ ਦਿੱਕਤ ਦੇ ਰਹੀ ਹੈ ਯਾਰ ਥੋੜੀ ਜਿਹੀ, ਇਸਕੇ ਪਿੱਛੇ ਫੋਮ ਲਾਵਾਂਗੇ, ਫਿਰ ਇਹਨੂੰ ਧੱਕਾਂਗੇ ਇਹਨੂੰ ਪਿੱਛੇ ਨੂੰ, ਫਿਰ ਪੱਕਾ ਜੁਗਾੜ ਹੋ ਜਾਵੇਗਾ ਇਸਕਾ। ਬਾਕੀ ਤੁਹਾਨੂੰ ਐਨ ਪੱਕਾ ਕਰਕੇ ਮਿਲਾਂਗੇ। ਦੇਖੋ ਕਿਆ ਘੈਂਟ ਲੱਗ ਰਹੀ ਹੈ, ਬਣ ਗਈ ਐਨ ਜੈਂਗੋ। ਚੈੱਕ ਕਰੋ, ਬਣ ਗਈ ਗੱਲਬਾਤ। ਹਾਲ ਇਹਨੂੰ ਫਿੱਟ ਕਰਾਂਗੇ, ਤੁਹਾਨੂੰ ਫਿੱਟ ਕਰਕੇ ਦਿਖਾਵਾਂ।
ਆਇਆ ਆਇਆ ਯੋ ਲਿਓ। ਆਏ ਹਾਏ, ਮਰ ਜਾਣਾ, ਸੋਹਣਾ ਬਹੁਤ ਲੱਗ ਰਿਹਾ ਜੀ। ਚੈੱਕ ਕਰੋ ਮਿੱਤਰੋ, ਲੱਗ ਰਿਹਾ ਜੈਰੀ। ਇੱਕ ਮਿੰਟ ਉਹ ਲਾਈ ਪਿੱਛੇ ਪਹਿਲਾਂ ਮੈਂ ਲਾਇਆ ਬਾਲ, ਪਰ ਤੁਹਾਨੂੰ ਬਾਲ ਕਾ ਵੀ ਦਿਖਾਵਾਂ ਨਾਲੇ। ਪਰਲਾ ਵੀ ਲਾ ਇਸਕੀ ਫਿਰ ਤਰਲਾ ਰਾ ਮੈਂ ਲਾਓ ਦੇਂਗੇ ਗੱਲ ਪੜੀ ਨਾ ਨੀਲੇ ਵਾਲੀ। ਗੌਰਵ ਆ ਬਾਈ ਬਾਲ, ਆਏ ਹਾਏ, ਇਹ ਬਲ ਗਈ। ਦੇਖੋ ਬਈ, ਚੈੱਕ ਕਰੋ, ਬਣੀ ਗੱਲਬਾਤ। ਪਾਸ ਮਾਰ ਰਹੀ ਇੱਧਰ ਲਾਲ ਨੀਲੀ ਵਾਲੀ ਮੈंने ਲਾ ਦੀ। ਦੇਖ, ਤਾਰ ਬਲ ਨਹੀਂ ਰਹੀ ਹੈ, ਬਲ ਗਈ ਦੋ। ਇਹ ਦੇਖ, ਅੰਦਰ ਵਾਲੇ ਵੱਲੋਂ ਬਲ ਰਹੇ, ਮੈਂ ਕਿਹਾ ਇੱਕ ਬਲ ਨਹੀਂ ਰਿਹਾ ਨਾ। ਓਕੇ ਹੋ ਗਿਆ ਕੰਮ।
ਹੋਰ ਕਿਆ, ਠੀਕ ਆ, ਅੱਖਾਂ ਮੋੜ ਕੇ।
ਚੱਲ ਮੇਰਾ ਭਾਈ ਭਾਈ ਤੁਹਾਨੂੰ ਚੈੱਕ ਕਰਕੇ ਦਿਖਾ ਦੀ ਇਸਕੀ ਲਾਲ ਨੀਲੀ ਵਾਲਾਂ ਕੇ ਨੀਚੇ ਦੇ ਅੰਡੀਆਂ ਸੀ, ਪਰ ਬਰਾਬਰ ਲਾਂਗੇ ਸੰਦੀਪ, ਮੈਂ ਸਮਝ ਰਿਹਾ ਕਿੱਧਰੋਂ ਬਰਾਬਰ ਬਾਲ ਨਹੀਂ ਮੈਂ।
ਬਲਿੰਕ ਵੀ ਕਰਾਂ।
ਹਾਂ, ਬਲਿੰਕ ਵੀ ਕਰਾਂ ਇਕੱਠੀ, ਮਤਲਬ ਪਹਿਲਾਂ ਨਾ ਪੱਕੀ ਨਹੀਂ ਕਰਨੀ ਹੈ, ਕੱਚੀ ਕਰਕੇ ਨਾ ਦੋਵੇਂ ਪਾਸੇ ਬਰਾਬਰ ਕਰਕੇ ਫਿਰ ਲਾਵਾਂਗੇ ਪੱਕੀ, ਫਿਰ ਕਰਾਂਗੇ, ਸਮਝ ਗਿਆ? ਲੈ ਬਈ, ਉਹ ਮਿਸਤਰੀ ਉਹ ਕਰਾਂਗਾ ਜੋ ਕਰਾਂਗਾ, ਮੈਂ ਤਾਂ ਬੈਠ ਕੇ ਦੇਖੂੰਗਾ। ਇਹ ਇਹ ਕਰਵਾਊਗਾ ਬਲਿੰਕ, ਮਨੀਸ਼ ਆਏਗਾ। ਆ ਬਾਈ ਨੂੰ ਮਿਲਿਓ, ਉਹ ਬੰਦਾ ਆਇਆ ਕਸ਼ਮੀਰ ਤੇ। ਕੈਸਾ ਰਿਹਾ ਬਾਈ ਟੂਰ ਫਿਰ?
ਹੋਰ ਰਿਹਾ, ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ।
ਹੈਂ, ਕਿਸ ਟਾਈਮ ਆਇਆ ਥਾ?
ਲੈ ਬਰ ਬਰਫ ਬਰਫ।
ਰਾਤ ਆਇਆ ਤਾ।
ਲੈ ਬਾਈ ਕੁਛ ਮਾਰੇ ਜੋਗਾ।
ਬਰਫ਼ ਮੈਂ ਪੜੀ ਹੈ, ਬੈਗ ਮੈਂ ਪੜੀ ਹੈ।
ਯੋ ਬੰਦਾ ਕਸ਼ਮੀਰ ਤੇ ਆਇਆ ਬਾਈ ਅੱਜ ਪੂਰੇ ਦਸ ਦਿਨ ਬਾਅਦ, ਯੋ ਫਸਿਆ ਹੋਇਆ ਤਾਂ ਮੈਂ ਕੋ ਹਾਂ।
पहाड़ियाँ गिर गई तुम्हारे टाइम पर तो।
ਓ ਤੇਰੀ, ਯੋ ਚੈੱਕ ਕਰ।
ਨਜ਼ਾਰਾ ਆਇਆ ਬਈ,
ਅੱਛਾ, ਯੋ ਦੇਖ, ਬਣ ਗਿਆ।
ਨਜ਼ਾਰਾ ਆਇਆ ਬਈ।
बन गया नजारा। नजारा तो इतना है कि क्या कहा बस।
ਓ ਤੇਰੀ, लेकर तो आया नहीं कुछ हमारे वास्ता।
क्या लेना बोल।
बल्लू जेल से फरार है।
बल्लू जेल से फरार होया था।
दस दिन हो गए भाई, वो फंस गया था वहां, कश्मीर गया था, बर्फ गिर गई, तीन चार दिन वहीं खड़े रहे।
ना ना, होटल वाले।
ਬਾਕੀ ਉਹ ਪਾਵਾਂ, ਉਹ ਘਰਾਂ ਫਿੱਟ ਨਾਲੇ ਤੁਹਾਨੂੰ ਉਹ ਦਿਖਾਵਾਂ। ਇਹ ਰੋਜ਼ੋ ਘੁੰਮਦਾ ਰਹਾ।
ਨਾ ਪੈਸਾ ਪੈਸਾ ਪੈਸਾ
ਚੈੱਕ ਕਰੋ ਬਈ ਇਸਕੀ ਯਾਰ, ਸੀਸਾ ਫੁੱਟ ਗਿਆ ਤਾ ਉਹ। ਮੈਂ ਕਿਹਾ ਫਿਰ ਇਸ ਨੂੰ ਜੈਰੀ ਸਾ ਬਣਾ ਦੇ ਥੋੜਾ ਸਾ। ਇੱਕ ਹੀ ਕਰਾਂ ਮੋਡੀਫਿਕੇਸ਼ਨ ਸਟਾਰਟ।
ਪੱਤੀ ਕੱਢਣੀ ਹੈ।
ਲੈ ਬਾਕੀ ਤੁਹਾਨੂੰ ਫਿੱਟ ਕਰਕੇ ਮਿਲਾਂ।
ਪੱਤੀ ਦੇਖੀ ਹੋਰੀ ਪੜੀ ਹੈ ਹੁਣ।
ਆ ਬਾਈ ਜੀ, ਤਾਰਾਂ ਵੀ
तो ਨਵਾਂ ਲਿਆ ਤਾਂ ਨਵਾਂ ਲਿਆ
केड़ा
ਕਰਦੀ ਫਿੱਟ, ਨਾਲੇ ਤੁਹਾਨੂੰ ਇਹ
ਬਣਾਈ
वही तो कर रहा मैं।
ਵੀ ਦਿਖਾਵਾਂ। ਰੁਕ ਜਾ, ਇਹ ਨੀਚੇ ਲਾਲ ਨੀਲੀ ਬਲ ਗਈ, ਦਿਖਾਇਆ ਬਾਲ ਕਾ ਲੱਟਾਂ ਬਾਲ,
ਗੋਲਮਾਲ बोट का यार मतलब कितने का बोट का ये?
ਲਾਲ ਨੀਲੀ ਬਾਲ ਦੀ ਬਾਈ ਨਿਚਲੀ ਨੇ।
यो है था चार सौ पाँच सौ रुपए का।
कल डॉक्टर अरे लेडीज में
ਯੋ ਦੇਖੋ, ਬਦਲੇ ਦੁਬਾਰਾ ਕਮ, ਦੁਬਾਰਾ ਬੰਦ ਕਰ,
लीड ओरिजिनल
ओरिजिनल लीड Original doctor.
ਚਲਾ।
पड़ जाएगा तुमको हजार रुपए तक का।
ਇਹ ਦੇਖੋ ਬਾਈ ਜੀ, ਉਹਨੇ ਬਦਲ ਗਈ, ਫੇਰ ਦੁਬਾਰਾ ਬੰਦ ਕਰ, ਚਲਾ।
ओरिजिनल और अडाप्टर नहीं है
ਨੇ ਆਪਣੀ ਮਰਜ਼ੀ ਤੇ ਚੱਲ ਰਹੀ ਬਾਈ। ਦੁਬਾਰਾ ਬੰਦ ਕਰ, ਚਲਾ।
अपनी मर्जी चलाने
अपनी मर्जी की चलाएगी।
ਇਹ ਰੁਕ ਜਾਏ ਪਹਿਲਾਂ ਨਾ ਬਾਈ, ਮੈਂ ਬਰਾਬਰ ਕਰਦੀ, ਇਹਨੂੰ ਬਰਾਬਰ ਕਰਾਂ ਦੁਬਾਰਾ। ਇਹ ਦੇਖੋ, ਹਿੱਲ ਗਈ ਨਾ ਦੁਬਾਰਾ।
ਸਾਹ ਲੈਣੇ ਦਿਆ ਸਾਹ ਲੈਣੇ ਗਵਰਨਮੈਂਟ ਲੈਟ।
ਦੁਬਾਰਾ ਬੰਦ ਕਰਿਆ ਚਲਾਏ ਚੱਲ ਜਾਗੀ।
ਸਾਹ ਤਾਂ ਲੈਣ ਦੇ ਦੋ ਮਿੰਟ ਲਾਈਟ ਨੂੰ।
ਮੈਨੂੰ ਵੀ ਦੁਬਾਰਾ ਬਸ ਇੱਕ ਤਾਰ ਦੁਬਾਰਾ ਬੰਦ ਕਰਕੇ ਉਹ ਲਾਣੀ ਆ।
ਰੁਕ ਜਾ।
ਦੇਖੋ ਕਰਦੀ ਬਰਾਬਰ।
ਇਹ ਛਿੜ ਗਿਆ ਖਾੜਾ।
ਉਹ ਛੇੜ ਲਿਆ ਦਾ ਮਾਨੇ ਖਾੜਾ, ਉਹ ਕਰਦੀ ਆ ਲੋ ਟੀਪ। ਬਾਕੀ ਇਹਨੂੰ ਫਿੱਟ ਕਰਦੇ ਫਿਰ ਦਿਖਾਵਾਂ ਤੁਹਾਨੂੰ।
ਇਹ ਦੇਖ ਲਿਆ।
ਓਕੇ ਐਨ ਲੈ ਬਾਈ, ਦਿਖਾਵਾਂ ਤੁਹਾਨੂੰ ਫਿਰ ਬਾਲ ਦਾ। ਇਹ ਚੈੱਕ ਕਰੋ ਮਿੱਤਰੋ। ਬੰਦ ਕਰੇ ਇੱਕ ਵਾਰ ਲਾਈਟ ਬੰਦ ਕਰ ਦੇ। ਯੋ ਦੇਖੋ ਲੱਗ ਰਹੀ ਜੈਰੀ ਐਨ ਹੈ। ਇਹ ਦੇਖੋ ਐਨ ਬਣ ਗਈ ਐਂਡ ਗੱਲਬਾਤ ਮਿੱਤਰੋ, ਐਂਡ ਲੱਗ ਰਹੀ ਬਈ ਐਨ। ਬੰਦ ਕਰੇ ਕਰੋ। ਚਲ ਲੈ ਮਿੱਤਰੋ ਚੈੱਕ ਕਰੋ ਫਿਰ। ਇਹ ਯਾਰ ਬਣੀ ਗੱਲਬਾਤ ਜੀ। ਲਾਈਟ ਬਾਲ ਦਿਓ। ਬਣੀ ਗੱਲਬਾਤ ਮਿੱਤਰੋ। अब बताइए फिर कमेंट में कितनों की लगी लाइट। ਹੁਣ ਤਾਂ ਜੇ ਲੱਗੀ ਹੈ ਨਾ, ਜੈਂਗੋ ਕੰਮ ਹੋ ਗਿਆ ਜੈਂਗੋ। ਮੈਨੂੰ ਲੱਗ ਹੀ ਰਿਹਾ ਤਾਂ ਫਿੱਟ ਹੋ ਜਾ। ਲੈ ਬਾਈ ਉਸਕਾ ਹੋ ਗਿਆ ਕਨੈਕਸ਼ਨ। ਬਾਕੀ ਉਹ ਰਹਿ ਗਈ ਜਿਹੜੀ ਨੀਚੇ ਬਾਹਰ ਲਾਈਟ ਲੱਗ ਰਹੀ ਹੈ ਐਲ ਈ ਡੀ, ਇਸਕੀ ਆ ਤਾਰਾਂ ਪਾਈ ਦੇਖਣੇ, ਇਹ ਤਾਰਾਂ ਪਾ ਕੇ ਇਸ ਨੂੰ ਵੀ ਚਾਲੂ ਕਰਾਂਦਾ ਹੁਣ ਚਾਲੂ ਤੋਂ। ਇਹ ਇੱਕ ਮਿੰਟ ਇਹ ਚੈੱਕ ਕਰੀਏ। ਇਹ ਦੇਖੋ ਇਹ ਲਾਵਾਂ, ਬਾਕੀ ਇਹ ਲੈ ਕੇ ਮਿਲਦਾ ਤੁਹਾਨੂੰ ਫਿਰ ਲੁੱਕ ਚੈੱਕ ਕਰਾਵਾਂ ਮਿੱਤਰੋ। ਹੋਇਆ ਕੰਪਲੀਟ ਹੋਇਆ ਕੰਮ, ਬਾਕੀ ਹੋ ਰਹੇਗਾ ਥੋੜਾ ਸਾ ਜੋ ਕਰ ਕਾ ਫਿਰ ਡਨ। ਓਕੇ ਸਾਰਾ ਟਾਟਾ ਕਰੋ ਐਨ। ਲਿਓ ਮਿੱਤਰੋ ਜੀ, ਇਸਕਾ ਹੋ ਗਿਆ ਕੰਮ ਡਨ। ਬਾਕੀ ਹਮ ਬਤਾਈਏ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਫਿਰ। ਆਪਣੇ ਤਾਂ ਮਨ ਤਾਂ ਪੂਰੀ ਰੀਝ ਲੈ ਦੀ ਬਾਈ। ਇਹ ਦੇਖੋ ਪਹਿਲਾਂ ਕਹੀ ਵੀ ਦੇਖਾ ਸੀ ਘੈਂਟ ਲੱਗ ਰਹੀ ਬਾਈ। ਇਹ ਵੀ ਚਲਾ ਦੀ ਨੀਚੇ ਵੀ ਬੰਦ ਹੋ ਰਹੀ थी, इसकी वायरिंग करी दोबारा सारी, चेक करो। ਬਾਕੀ ਫਿਰ ਜੇ ਅੱਜ ਦਾ vlog ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਮੇਰੇ ਵੀਰੋ। Okay bye bye, next vlog ਮਿਲਾਂਗੇ।